ਗੁਰਬਚਨ ਸਿੰਘ ਭੁੱਲਰ ਦੀ ਕਹਾਣੀ Har Mutiyaar Sunita Hai। ਉਸ ਦਿਨ ਮੈਂ ਅੰਗਰੇਜ਼ੀ ਦੀ ਕੋਈ ਲਿਖਤ ਟਾਈਪ ਕਰਵਾਉਣੀ ਚਾਹੁੰਦਾ ਸੀ। ਆਪਣੇ ਦੋਸਤ ਸ਼ਰਮਾ ਦੇ ਦਫ਼ਤਰ ਚਲਾ ਗਿਆ ਸੀ। ਚਾਹ ਦੀ ਪਿਆਲੀ ਪੀਣ ਪਿੱਛੋਂ ਸ਼ਰਮਾ ਘੰਟੀ ਦੇ ਬਟਨ ਉੱਤੇ ਹੱਥ ਰੱਖਣ ਲੱਗਿਆ ਸੀ ਕਿ ਦਰਵਾਜ਼ਾ ਖੁੱਲ੍ਹਿਆ। ਇੱਕ ਨੌਜਵਾਨ ਟਾਈਪ ਕੀਤੇ ਹੋਏ ਕੁਝ ਕਾਗਜ਼ ਲੈ ਕੇ ਅੰਦਰ ਆਇਆ। "ਰੰਗਾਨਾਥਨ, ਮੈਂ ਤੁਮੇਂ ਹੀ ਬੁਲਾਨੇ ਲਗਾ ਥਾ," ਸ਼ਰਮਾ ਬੋਲਿਆ। ਰੰਗਾਨਾਥਨ ਕਾਫ਼ੀ ਪੱਕੇ ਰੰਗ ਦਾ ਲੰਮਾ-ਚੌੜਾ ਗੱਭਰੂ ਸੀ। ਜ਼ਰਾ ਮੋਟੇ ਬੁੱਲ੍ਹ, ਪਰ ਸਧਾਰਨ ਤੋਂ ਕੁਝ ਵੀ ਵੱਡੇ ਚਿੱਟੇ ਦੰਦਾਂ ਨੂੰ ਕੱਜ ਕੇ ਰੱਖਣ ਤੋਂ ਅਸਮਰੱਥ। ਉਹ ਬੋਲਿਆ ਕੁਝ ਨਾ। ਸ਼ਾਇਦ ਉਹ ਸਮਝਦਾ ਸੀ ਕਿ ਬੁਲਾਉਣ ਦਾ ਭਾਵ ਨਵਾਂ ਕੁਝ ਟਾਈਪ ਕਰਨ ਲਈ ਦੇਣਾ ਹੋਵੇਗਾ। ਉਹਨੇ ਹੱਥ ਵਿਚਲੇ ਕਾਗਜ਼ ਮੇਜ਼ ਉੱਤੇ ਰੱਖੇ ਅਤੇ ਹੋਰ ਕਾਗਜ਼ ਫੜਨ ਲਈ ਹੱਥ ਅੱਗੇ ਵਧਾ ਦਿੱਤਾ। ਦਰਵਾਜ਼ਾ ਖੋਲ੍ਹ ਕੇ ਉਹ ਬਾਹਰ ਜਾਣ ਲੱਗਿਆ ਤਾਂ ਸ਼ਰਮਾ ਨੇ ਫੇਰ ਆਵਾਜ਼ ਦੇ ਦਿੱਤੀ, "ਮਿਸਟਰ ਰੰਗਾਨਾਥਨ, ਅਰੇ ਮੈਂ ਤੋ ਭੂਲ ਹੀ ਗਿਆ, ਤੁਮਹਾਰੇ ਕਾਮ ਕੀ ਬਾਤ ਥੀ, ਇਧਰ ਆ ਮਿਲਾਊਂ।" ਸ਼ਰਮਾ ਨੇ ਮੇਰੇ ਵੱਲ ਹੱਥ ਕੀਤਾ ਅਤੇ ਰੰਗਾਨਾਥਨ ਦਰਵਾਜ਼ਾ ਛੱਡ ਕੇ ਮੇਰੇ ਕੋਲ ਆ "ਗੁੱਡ ਨੂਨ ਸਰ" ਕਹਿ ਕੇ ਖੜ੍ਹਾ ਹੋ ਗਿਆ। ਸ਼ਰਮਾ ਨੇ ਦੱਸਿਆ ਕਿ ਰੰਗਾਨਾਥਨ ਕਿਸੇ ਟਾਈਪਿਸਟ ਦੇ ਲੰਮੀ ਛੁੱਟੀ ਚਲੇ ਜਾਣ ਕਾਰਨ ਰੱਖਿਆ ਹੋਇਆ ਹੈ ਅਤੇ ਬੜਾ ਸਾਊ ਤੇ ਮਿਹਨਤੀ ਨੌਜਵਾਨ ਹੈ। ਤੇ ਫਿਰ ਉਹਨੇ ਰੰਗਾਨਾਥਨ ਵੱਲ ਮੂੰਹ ਕਰਕੇ ਕਿਹਾ, "ਰੰਗਾਨਾਥਨ, ਯੇ ਹਮਾਰੇ ਦੋਸਤ ਹੈਂ ਮਿਸਟਰ ਸਿੰਘ, ਬਹੁਤ ਅੱਛਾ ਲਿਖਤੇ ਹੈਂ। ਇਨਕੀ ਏਕ ਕਹਾਣੀ ਕੀ ਫ਼ਿਲਮ ਭੀ ਬਨ ਰਹੀ ਹੈ, ਸਪਨਾ ਔਰ ਹਕੀਕਤ, ਔਰ ਉਸਕੀ ਹੀਰੋਇਨ ਮਿਸ ਸੁਨੀਤਾ ਹੈ। ਯੇ ਉਸਕੇ ਬਹੁਤ ਅੱਛੇ ਦੋਸਤ ਹੈਂ।" ਰੰਗਾਨਾਥਨ ਦੀਆਂ ਵਾਛਾਂ ਖਿੜ ਗਈਆਂ, "ਸਾਹਬ ਸੱਚ?" ਮੇਰੇ ਕੁਝ ਸਮਝ ਨਹੀਂ ਸੀ ਪੈ ਰਿਹਾ। ਕਿੱਧਰ ਮੈਂ, ਕਿੱਧਰ ਫ਼ਿਲਮੀ ਕਹਾਣੀਆਂ ਅਤੇ ਕਿੱਧਰ ਮਿਸ ਸੁਨੀਤਾ। "ਹਾਂ," ਸ਼ਰਮਾ ਨੇ ਕਿਹਾ, "ਜਾਓ, ਆਪਣੀ ਫਾਈਲ ਲਾ ਕੇ ਇਨਸੇ ਸਾਰੀ ਬਾਤ ਕਰੋ। ਸ਼ਾਇਦ ਤੁਮਹਾਰੀ ਕਿਸਮਤ ਕੀ ਬਾਤ ਹੈ ਕਿ ਆਜ ਯਹੀ ਯਹਾਂ ਆਏ ਹੈਂ।" ਰੰਗਾਨਾਥਨ ਆਪਣੀ ਫਾਈਲ ਲੈਣ ਚਲਾ ਗਿਆ ਅਤੇ ਮਿਸਟਰ ਸ਼ਰਮਾ ਨੇ ਮੇਰੀਆਂ ਸਵਾਲੀਆ ਨਜ਼ਰਾਂ ਤਾੜ ਕੇ ਮੁਸਕਰਾਉਂਦੇ ਹੋਏ ਮੈਨੂੰ ਦੱਸਿਆ ਕਿ ਉਹ ਫ਼ਿਲਮ ਸਟਾਰ ਮਿਸ ਸੁਨੀਤਾ ਦਾ ਪੂਰੀ ਤਰ੍ਹਾਂ ਆਸ਼ਿਕ ਹੈ ਅਤੇ ਬੜਾ ਦਿਲਚਸਪ ਬੰਦਾ ਹੈ। ਰੰਗਾਨਾਥਨ ਗੁਲਾਬੀ ਰੰਗ ਦੀ ਫਾਈਲ ਲੈ ਕੇ ਆਇਆ ਅਤੇ ਮੇਰੇ ਕਹਿਣ ਉੱਤੇ ਝਿਜਕਦਾ-ਝਿਜਕਦਾ ਕੁਰਸੀ ਲੈ ਕੇ ਮੇਰੇ ਕੋਲ ਬੈਠ ਗਿਆ। ਸ਼ਰਮਾ ਦੇ ਫ਼ੋਨ ਦੀ ਘੰਟੀ ਖੜਕੀ ਅਤੇ ਉਹ ਕੁਝ ਕਾਗਜ਼ ਚੁੱਕ ਕੇ ਕਿਸੇ ਕੰਮ ਉੱਪਰਲੇ ਫਲੋਰ ਉੱਤੇ ਚਲਾ ਗਿਆ। ਸ਼ਰਮਾ ਦੇ ਜਾਂਦਿਆਂ ਹੀ ਰੰਗਾਨਾਥਨ ਦੀ ਝਿਜਕ ਲਹਿ ਗਈ। "ਸਾਹਬ, ਬਾਤ ਯਹ ਹੈ," ਰੰਗਾਨਾਥਨ ਕੁਝ ਕਹਿਣਾ ਚਾਹੁੰਦਾ ਸੀ, "ਪਹਿਲੇ ਮੁਝੇ ਫਾਈਲ ਦੇ ਦੋ।" ਮੈਂ ਉਹਦੇ ਹੱਥੋਂ ਫਾਈਲ ਫੜ ਕੇ ਕਾਗਜ਼ ਫਰੋਲਣ ਲੱਗਿਆ। ਪਹਿਲਾ ਕਾਗਜ਼ ਰੰਗਾਨਾਥਨ ਵੱਲੋਂ ਮਿਸ ਸੁਨੀਤਾ ਨੂੰ ਲਿਖੀ ਹੋਈ ਇੱਕ ਚਿੱਠੀ ਦੀ ਨਕਲ ਸੀ। ਇਹ ਉਹਨੇ ਫ਼ਿਲਮ ਦਰਦ ਕੇ ਫੂਲ ਵੇਖ ਕੇ ਲਿਖੀ ਸੀ। ਫ਼ਿਲਮ ਦੇਖ ਕੇ ਉਹ ਬੜਾ ਪ੍ਰਭਾਵਿਤ ਹੋਇਆ ਲੱਗਦਾ ਸੀ। ਮੈਂ ਕਾਗਜ਼ ਪਰਤਣ ਲੱਗਿਆ ਤਾਂ ਉਹਨੇ ਪੁੱਛਿਆ ਕਿ ਮੈਂ ਇਹ ਫ਼ਿਲਮ ਵੇਖੀ ਸੀ ਜਾਂ ਨਹੀਂ।
ਮੈਂ ਉਹਨੂੰ ਦੱਸਿਆ ਕਿ ਇਸ ਫ਼ਿਲਮ ਦੀ ਤਾਰੀਫ਼ ਤਾਂ ਮੈਂ ਵੀ ਬੜੀ ਸੁਣੀ ਸੀ, ਪਰ ਵੇਖਣ ਦਾ ਮੌਕਾ ਨਹੀਂ ਮਿਲਿਆ। ਰੰਗਾਨਾਥਨ ਨੇ ਸਿਰ ਮਾਰਿਆ, "ਸਾਹਬ, ਸ਼ਾਇਦ ਕਿਸੀ ਥੀਏਟਰ ਮੇਂ ਮਾਰਨਿੰਗ ਸ਼ੋਅ ਮੇਂ ਲਗੇ, ਜ਼ਰੂਰ ਦੇਖਨਾ। ਸਾਹਬ, ਮਿਸ ਸੁਨੀਤਾ ਕਾ ਕਾਮ ਕਿਆ ਹੈ?" ਉਹ ਇੱਕ ਪਲ ਚੁੱਪ ਕਰ ਗਿਆ, ਜਿਵੇਂ ਉਹਨੂੰ ਆਪਣੇ ਅਹਿਸਾਸ ਪ੍ਰਗਟ ਕਰਨ ਲਈ ਕੋਈ ਢੁਕਵਾਂ ਸ਼ਬਦ ਨਾ ਮਿਲਦਾ ਹੋਵੇ ਅਤੇ ਫੇਰ ਸੱਜਾ ਹੱਥ ਹਵਾ ਵਿੱਚ ਲਹਿਰਾ ਕੇ, ਅੱਖਾਂ ਅੱਧੀਆਂ ਮੀਟਦਿਆਂ ਨਸ਼ਈ ਹੋ ਕੇ ਬੋਲਿਆ, "ਸਾਹਬ, ਬਿਊਟੀਫੁਲ।" ਅੱਗੇ ਇੱਕ ਸਫ਼ੈਦ ਕਾਗਜ਼ ਲਾ ਕੇ ਇਸ ਚਿੱਠੀ ਦੀ ਰਜਿਸਟਰੀ ਦੀ ਡਾਕਖ਼ਾਨੇ ਵਾਲੀ ਦਿੱਤੀ ਗਈ ਰਸੀਦ ਚੇਪੀ ਹੋਈ ਸੀ ਅਤੇ ਉਹਦੇ ਹੇਠਾਂ ਮਿਸ ਸੁਨੀਤਾ ਦੀ ਐਕਨਾਲਜਮੈਂਟ, ਉਹਦੇ ਸੈਕਟਰੀ ਦੇ ਦਸਤਖ਼ਤ ਸਨ ਸ਼ਾਇਦ ਉਸੇ ਉੱਤੇ। ਮੈਂ ਉਹਦੀ ਚਿੱਠੀ ਦੇ ਜਵਾਬ ਬਾਰੇ ਪੁੱਛਿਆ। ਰੰਗਾਨਾਥ ਦਾ ਕਹਿਣਾ ਸੀ ਕਿ ਇੱਕ ਤਾਂ ਅਜਿਹੀਆਂ ਪ੍ਰਸ਼ੰਸਾ ਵਾਲੀਆਂ ਚਿੱਠੀਆਂ ਸੈਂਕੜਿਆਂ ਦੀਆਂ ਗਿਣਤੀਆਂ ਵਿੱਚ ਜਾਂਦੀਆਂ ਹੋਣਗੀਆਂ ਅਤੇ ਇਹਨਾਂ ਵਿੱਚ ਜਵਾਬ ਦੇਣ ਵਾਲੀ ਗੱਲ ਵੀ ਕਿਹੜੀ ਹੁੰਦੀ ਹੈ, ਤੇ ਨਾਲੇ "ਸਾਹਬ ਸੁਨਾ ਹੈ, ਮਿਸ ਸੁਨੀਤਾ ਕੋ ਬਹੁਤ ਅੱਛਾ ਐਕਟਰੈਸ ਹੋਨੇ ਕੀ ਵਜ੍ਹਾ ਸੇ ਫੁਰਸਤ ਬਿਲਕੁਲ ਨਹੀਂ ਮਿਲਤਾ।" ਅੱਗੇ ਕੁਝ ਇਹੋ ਜਿਹੀਆਂ ਹੀ ਚਿੱਠੀਆਂ ਡਾਕਖ਼ਾਨੇ ਦੀਆਂ ਰਸੀਦਾਂ ਤੇ ਐਕਨਾਲਜਮੈਂਟਾਂ ਦੀਆਂ ਸਨ। ਜਵਾਬ ਕਿਸੇ ਦਾ ਨਹੀਂ ਸੀ ਆਇਆ ਹੋਇਆ। ਅੰਤ ਉੱਤੇ ਲੱਗੀ ਚਿੱਠੀ ਵਿੱਚ ਰੰਗਾਨਾਥਨ ਨੇ ਮਿਸ ਸੁਨੀਤਾ ਨੂੰ ਵਿਆਹ ਦੀ ਤਜਵੀਜ਼ ਦਿੱਤੀ ਹੋਈ ਸੀ। ਲਿਖਿਆ ਸੀ ਕਿ ਉਹ ਬਹੁਤ ਅਮੀਰ ਜਾਂ ਸੁੰਦਰ ਤਾਂ ਨਹੀਂ ਹੈ, ਪਰ ਮਿਸ ਸੁਨੀਤਾ ਵਰਗੀ ਕੁੜੀ ਲਈ ਪਤੀ ਯਕੀਨਨ ਬਹੁਤ ਚੰਗਾ ਬਣ ਸਕਦਾ ਹੈ। ਉਹਨੇ ਇਹ ਵੀ ਲਿਖਿਆ ਹੋਇਆ ਸੀ ਕਿ ਉਹ ਉਹਦੇ ਗਲੈਮਰ ਨੂੰ ਪਿਆਰ ਨਹੀਂ ਕਰਦਾ, ਸਗੋਂ ਉਹਦੀ ਕਲਾ ਦਾ ਪ੍ਰੇਮੀ ਹੈ। ਉਹਤੋਂ ਅਗਲੇ ਸਫ਼ੈਦ ਕਾਗਜ਼ ਉੱਤੇ ਕਾਇਦੇ ਅਨੁਸਾਰ ਡਾਕਖ਼ਾਨੇ ਦੀ ਰਸੀਦ ਅਤੇ ਮਿਸ ਸੁਨੀਤਾ ਦੀ ਐਕਨਾਲਜਮੈਂਟ ਚੇਪੀਆਂ ਹੋਈਆਂ ਸਨ। ਤੇ ਹੁਣ ਰੰਗਾਨਾਥਨ ਇਸ ਚਿੱਠੀ ਦੇ ਜਵਾਬ ਦੀ ਉਡੀਕ ਵਿੱਚ ਸੀ। ਉਹਨੂੰ ਭਰੋਸਾ ਸੀ ਕਿ ਇਹਦਾ ਜਵਾਬ ਜ਼ਰੂਰ ਆਵੇਗਾ। ਇਹ ਚਿੱਠੀ ਪਹਿਲੀਆਂ ਚਿੱਠੀਆਂ ਵਾਂਗ ਉਹਦੀਆਂ ਫ਼ਿਲਮਾਂ ਬਾਰੇ ਨਹੀਂ ਸੀ, ਸਗੋਂ ਉਹਦੇ ਨਿੱਜੀ ਜੀਵਨ ਬਾਰੇ ਸੀ। ਤੇ ਨਾਲੇ ਆਖ਼ਰ ਮਿਸ ਸੁਨੀਤਾ ਵੀ ਤਾਂ ਮੁਟਿਆਰ ਸੀ। ਇੱਧਰ ਇਕੱਲਾ ਰੰਗਾਨਾਥਨ ਹੀ ਨਹੀਂ, ਉਹ ਵੀ ਤਾਂ ਆਪਣੀ ਸ਼ਾਦੀ ਬਾਰੇ ਸੋਚ ਰਹੀ ਹੋਵੇਗੀ। ਸ਼ਰਮਾ ਵਾਪਸ ਆਇਆ ਅਤੇ ਬੋਲਿਆ, "ਕਿਉਂ ਮਿਸਟਰ ਸਿੰਘ, ਦੇਖ ਲਈ ਸਾਰੀ ਫਾਈਲ?" ਮੇਰਾ ਦਿਲ ਕੀਤਾ ਰੰਗਾਨਾਥਨ ਨੂੰ ਕਹਾਂ ਕਿ ਉਹ ਕਿਹੜੀ ਔਝੜ ਵਿੱਚ ਪੈ ਗਿਆ ਹੈ, ਪਰ ਉਹਦੇ ਮੂੰਹ ਵੱਲ ਵੇਖ ਕੇ ਮੇਰਾ ਇਹ ਆਖਣ ਨੂੰ ਦਿਲ ਨਾ ਕੀਤਾ ਅਤੇ "ਜ਼ਰੂਰ, ਜੋ ਹੋਗਾ ਜ਼ਰੂਰ ਕਰੂੰਗਾ" ਆਖ ਕੇ ਮੈਂ ਦੋਵਾਂ ਨਾਲ ਹੱਥ ਮਿਲਾਇਆ ਤੇ ਤੁਰ ਆਇਆ। ਦੋ-ਤਿੰਨ ਦਿਨਾਂ ਪਿੱਛੋਂ ਟਾਈਪ ਕੀਤੇ ਕਾਗਜ਼ ਦੇਣ ਰੰਗਾਨਾਥਨ ਮੇਰੇ ਦਫ਼ਤਰ ਆਇਆ। "ਸਾਹਬ, ਅਬ ਆਪ ਬੰਬਈ ਕਬ ਜਾਓਗੇ?" ਕਾਗਜ਼ਾਂ ਦਾ ਲਿਫ਼ਾਫ਼ਾ ਮੇਰੇ ਸਾਹਮਣੇ ਰੱਖ ਕੇ ਉਹਨੇ ਸਵਾਲ ਕੀਤਾ। "ਜਦ ਜਾਵਾਂਗਾ, ਉਹਨੂੰ ਦੱਸ ਕੇ ਜਾਵਾਂਗਾ।" ਮੈਂ ਉਹਨੂੰ ਯਕੀਨ ਕਰਵਾਇਆ ਤੇ ਗੱਲ ਪਾਸੇ ਪਾਉਣ ਲਈ ਮੈਂ ਉਹਨੂੰ ਪੁੱਛਿਆ, "ਰੰਗਾਨਾਥਨ, ਜਿਸ ਲੜਕੀ ਨੇ ਰਿਸੈਪਸ਼ਨ ਸੇ ਤੁਮੇਂ ਇਧਰ ਭੇਜਾ ਹੈ, ਉਸੇ ਧਿਆਨ ਸੇ ਦੇਖਾ? ਸਾਊਥ ਇੰਡੀਅਨ ਹੈ ਵੋ ਭੀ?"
"ਦੇਖਾ ਸਾਹਬ, ਕੋਈ ਖਾਸ ਬਾਤ ਨਹੀਂ, ਆਮ ਲੜਕਿयों ਜੈਸੀ ਲੜਕੀ ਹੈ।" ਉਹ ਪਟਾਕ ਬੋਲਿਆ। "ਬੱਸ ਰੰਗਾਨਾਥਨ।" ਮੈਂ ਹੱਸਿਆ। "ਧੋਖਾ ਖਾ ਗਏ ਨਾ? ਵੋ ਆਮ ਨਹੀਂ, ਖਾਸ ਲੜਕੀ ਹੈ। ਬਹੁਤ ਸੁੰਦਰ, ਸ਼ਰੀਫ, ਸਮਝਦਾਰ ਔਰ ਸਬਸੇ ਬੜੀ ਬਾਤ ਸੁਨੀਤਾ ਸੇ ਮਿਲਤੀ ਸ਼ਕਲ। ਭਈ ਸੁਨੀਤਾ ਕੀ ਤੋ ਕਹਿ ਨਹੀਂ ਸਕਤਾ, ਇਸਸੇ ਕਹੋ ਤੋ ਸ਼ਾਦੀ ਕਰਵਾ ਦੂੰ।" ਮੈਂ ਉਂਜ ਹੀ ਕਹਿ ਦਿੱਤਾ, ਸੁਨੀਤਾ ਨਾਲ ਤਾਂ ਸਾਡੀ ਰਿਸੈਪਸ਼ਨਿਸਟ ਦਾ ਕੁਝ ਵੀ ਮਿਲਦਾ-ਜੁਲਦਾ ਨਹੀਂ ਸੀ। ਰੰਗਾਨਾਥਨ ਜਾਣ ਲਈ ਖੜ੍ਹਾ ਹੋਇਆ, "ਸਾਹਬ, ਕਹਾਂ ਸੁਨੀਤਾ, ਕਹਾਂ ਯੇ। ਬੰਬਈ ਜਾਏ ਤੋ ਮੁਝੇ ਬਤਾਨਾ।" ਕੁਝ ਚਿਰ ਪਿੱਛੋਂ ਮੈਨੂੰ ਪਤਾ ਲੱਗਿਆ ਕਿ ਰੰਗਾਨਾਥਨ ਸ਼ਰਮਾ ਕੋਲੋਂ ਚਲਾ ਗਿਆ ਸੀ। ਉਹਨੂੰ ਕਿਤੇ ਪੱਕੀ ਨੌਕਰੀ ਮਿਲ ਗਈ ਸੀ। ਫਿਰ ਇੱਕ ਦਿਨ ਅਚਾਨਕ ਰੰਗਾਨਾਥਨ ਮੈਨੂੰ ਪਲਾਜ਼ਾ ਥੀਏਟਰ ਅੱਗੇ ਮਿਲ ਪਿਆ। ਮਿਸ ਸੁਨੀਤਾ ਦੀ ਫਿਲਮ ਸੀ ਅਤੇ ਪਹਿਲਾ ਦਿਨ। ਮੈਂ ਦੋ ਟਿਕਟਾਂ ਐਡਵਾਂਸ ਲਈਆਂ ਹੋਈਆਂ ਸਨ, ਪਰ ਕੋਈ ਹੋਰ ਕੰਮ ਹੋ ਜਾਣ ਕਰਕੇ ਮੋੜਨ ਆਇਆ ਸੀ। ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਰੰਗਾਨਾਥਨ ਦਾ ਕੋਈ ਦੋਸਤ ਲਾਈਨ ਵਿੱਚ ਕਿਤੇ ਪਿੱਛੇ ਕਰਕੇ ਖੜ੍ਹਾ ਸੀ। ਉਹਨੂੰ ਡਰ ਸੀ ਕਿ ਸੀਟਾਂ ਦੀ ਗਿਣਤੀ ਦਾ ਹਿਸਾਬ ਖਿੜਕੀ ਅੱਗੇ ਹਾਊਸਫੁੱਲ ਲਟਕਿਆ ਕੇ ਲਟਕਿਆ। ਮੈਂ ਦੋਵੇਂ ਟਿਕਟਾਂ ਰੰਗਾਨਾਥਨ ਦੀ ਮੁੱਠੀ ਵਿੱਚ ਦੇ ਕੇ ਮਿਸ ਸੁਨੀਤਾ ਦੀ ਚਿੱਠੀ ਬਾਰੇ ਪੁੱਛਿਆ। ਉਹਨੂੰ ਜਵਾਬ ਦੀ ਉਡੀਕ ਅਜੇ ਵੀ ਸੀ, ਪਰ ਉਹ ਕੁਝ-ਕੁਝ ਨਿਰਾਸ਼ ਹੋ ਗਿਆ ਲੱਗਦਾ ਸੀ। ਉਹਨੂੰ ਸ਼ੱਕ ਸੀ ਕਿ ਜਾਂ ਤਾਂ ਉਹਦਾ ਸਕੱਤਰ ਚਿੱਠੀ ਪੜ੍ਹ ਕੇ ਪਾੜ ਛੱਡਦਾ ਹੈ ਜਾਂ ਸੁਨੀਤਾ ਕਿਸੇ ਹੋਰ ਦੇ ਇਸ਼ਕ ਵਿੱਚ ਫਸੀ ਹੋਵੇਗੀ। ਪਰ ਅੰਤਲੀ ਗੱਲ ਨੂੰ ਆਪ ਹੀ ਕੱਟਦਿਆਂ ਹੋਇਆਂ ਉਹ ਫੇਰ ਬੋਲਿਆ, "ਸਾਹਬ, ਮਿਸ ਸੁਨੀਤਾ ਹੈ ਤੋ ਫ਼ਿਲਮੀ ਦੁਨੀਆ ਕਾ ਹੀ, ਮਗਰ ਐਸਾ ਲਗਤਾ ਨਹੀਂ।" ਰੰਗਾਨਾਥਨ ਆਪਣੇ ਦੋਸਤ ਨੂੰ ਲਾਈਨ ਵਿੱਚੋਂ ਬੁਲਾ ਕੇ ਮੈਨੂੰ ਪੈਸੇ ਦੇਣੇ ਚਾਹੁੰਦਾ ਸੀ, ਪਰ ਮੈਂ ਆਪਣੇ ਹੱਥਾਂ ਨਾਲ ਉਹਦੇ ਦੋਵੇਂ ਡੌਲੇ ਘੁੱਟ ਕੇ ਮੁਸਕਰਾ ਕੇ ਉੱਥੋਂ ਆ ਗਿਆ। ਇੱਕ ਦਿਨ ਫੇਰ ਰੰਗਾਨਾਥਨ ਮੇਰੇ ਦਫ਼ਤਰ ਆਇਆ। ਮਿਸ ਸੁਨੀਤਾ ਆਪਣੀ ਇੱਕ ਫਿਲਮ ਦੇ ਪ੍ਰੀਮੀਅਰ ਲਈ ਦਿੱਲੀ ਆ ਰਹੀ ਸੀ। ਮੈਂ ਉਹਨੂੰ ਮਿਲਵਾਉਣ ਦੀ ਕੋਸ਼ਿਸ਼ ਕਰਨ ਦਾ ਵਾਅਦਾ ਕਰਕੇ ਕਿਹਾ, "ਰੰਗਾਨਾਥਨ, ਮਗਰ ਤੁਮਨੇ ਹਮਾਰੀ ਰਿਸੈਪਸ਼ਨਿਸਟ ਕਾ ਕੁਝ ਬਤਾਇਆ ਹੀ ਨਹੀਂ।" ਰੰਗਾਨਾਥਨ ਦਾ ਜਵਾਬ ਸੁਣ ਕੇ ਮੈਨੂੰ ਹੈਰਾਨੀ ਹੋਈ। ਉਹਨੂੰ ਟੈਲੀਫੋਨ ਕਰ ਰਹੀ ਕਿਸੇ ਹੋਰ ਗੱਲ ਉੱਤੇ ਮੁਸਕਰਾਉਂਦੀ ਉਹ ਕੁਝ-ਕੁਝ ਸੁਨੀਤਾ ਵਰਗੀ ਲੱਗੀ ਸੀ, ਪਰ ਉਹ ਪ੍ਰੀਮੀਅਰ ਵਾਲੇ ਦਿਨ ਸੁਨੀਤਾ ਨੂੰ ਹੀ ਮਿਲੇਗਾ। ਪ੍ਰੀਮੀਅਰ ਵਾਲੇ ਦਿਨ ਸੁਨੀਤਾ ਆਈ ਹੋਵੇਗੀ ਅਤੇ ਰੰਗਾਨਾਥਨ ਸ਼ਾਇਦ ਭੀੜ ਵਿੱਚੋਂ ਅੱਗੇ ਲੰਘਣ ਦੀ ਕੋਸ਼ਿਸ਼ ਕਰ ਰਿਹਾ ਹੋਵੇਗਾ। ਮੈਂ ਉੱਥੇ ਜਾ ਕੇ ਕੀ ਕਰਨਾ ਸੀ? ਇਸ ਪਿੱਛੋਂ ਰੰਗਾਨਾਥਨ ਕਿੰਨਾ ਹੀ ਚਿਰ ਮੈਨੂੰ ਨਾ ਮਿਲਿਆ। ਸ਼ਾਇਦ ਉਹ ਪ੍ਰੀਮੀਅਰ ਵਾਲੇ ਦਿਨ ਮੇਰੇ ਨਾ ਜਾਣ ਕਾਰਨ ਮਨ ਖੱਟਾ ਕਰ ਬੈਠਾ ਸੀ। ਤੇ ਅਚਾਨਕ ਉਹ ਇੱਕ ਦਿਨ ਫੇਰ ਮੈਨੂੰ ਗੋਲਚਾ ਦੇ ਬਾਹਰ ਖਲੋਤਾ ਦਿਸਿਆ। ਫਿਲਮ ਇਤਫ਼ਾਕਨ ਮਿਸ ਸੁਨੀਤਾ ਦੀ ਹੀ ਸੀ। ਮੈਂ ਦਫ਼ਤਰੋਂ ਸਿੱਧਾ ਆ ਗਿਆ ਸੀ ਅਤੇ ਮੇਰੀ ਪਤਨੀ ਨੇ ਘਰੋਂ ਆਉਣਾ ਸੀ। ਰੰਗਾਨਾਥਨ ਵੀ ਕਿਸੇ ਦੀ ਉਡੀਕ ਵਿੱਚ ਲੱਗਦਾ ਸੀ। ਮੈਂ ਕੋਲ ਜਾ ਕੇ ਪਿਆਰ ਨਾਲ ਉਹਦੇ ਦੋਵੇਂ ਮੋਢੇ ਫੜ ਕੇ ਕਿਹਾ, "ਹੈਲੋ ਰੰਗਾਨਾਥਨ।"
ਉਹ ਬੜਾ ਉੱਡ ਕੇ ਮਿਲਿਆ। ਉਹਦਾ ਵਿਆਹ ਹੋ ਚੁੱਕਿਆ ਸੀ। ਉਹ ਵੀ ਮੇਰੇ ਵਾਂਗ ਦਫ਼ਤਰੋਂ ਸਿੱਧਾ ਆ ਗਿਆ ਸੀ ਅਤੇ ਆਪਣੀ ਪਤਨੀ ਦੀ ਉਡੀਕ ਕਰ ਰਿਹਾ ਸੀ। "ਰੰਗਾਨਾਥਨ, ਸ਼ਾਇਦ ਹਮ ਕੁਛ ਪਹਿਲੇ ਹੀ ਆ ਗਏ ਹੈਂ। ਆਓ, ਉਨ ਲੋਗੋਂ ਕੇ ਆਨੇ ਤੱਕ ਚਾਏ ਪੀ ਲੇਂ ਔਰ ਬਾਤ ਕਰੇਂ।" ਮੈਂ ਉਹਨੂੰ ਮੁਬਾਰਕ ਦੇਣ ਪਿੱਛੋਂ ਨਾਲ ਤੋਰਦਿਆਂ ਕਿਹਾ। "ਬਈ ਰੰਗਾਨਾਥਨ, ਸ਼ਾਦੀ ਪੇ ਬੁਲਾਇਆ ਹੀ ਨਹੀਂ, ਐਸਾ ਭੀ ਕਿਆ?" ਮੈਂ ਉਹਨੂੰ ਰੈਸਟੋਰੈਂਟ ਵਿੱਚ ਆਪਣੇ ਸਾਹਮਣੇ ਵਾਲੀ ਕੁਰਸੀ ਉੱਤੇ ਬਹਾਉਂਦਿਆਂ ਕਿਹਾ। "ਬੱਸ ਸਾਹਬ, ਸਭ ਕੁਛ ਜਲਦੀ-ਜਲਦੀ ਮੇਂ ਹੋ ਗਿਆ।" ਉਹਦੇ ਚਿੱਟੇ ਦੰਦ ਕੁਝ-ਕੁਝ ਮੋਟੇ ਬੁੱਲ੍ਹਾਂ ਹੇਠੋਂ ਹੱਸ ਰਹੇ ਸਨ। ਤੇ ਰੰਗਾਨਾਥਨ ਨੇ ਦੱਸਿਆ ਕਿ ਉਹਦੇ ਵੱਡੇ ਭਾਈ ਦੀ ਬਦਲੀ ਦਿੱਲੀ ਹੀ ਹੋ ਗਈ ਸੀ ਅਤੇ ਉਹ ਆਰ. ਕੇ. ਪੁਰਮ ਵਾਲਾ ਕਿਸੇ ਦੇ ਕੁਆਟਰ ਦਾ ਕਮਰਾ ਛੱਡ ਕੇ ਉਸੇ ਨਾਲ ਰਹਿਣ ਲੱਗ ਪਿਆ ਸੀ। ਗਰਮੀਆਂ ਦੀਆਂ ਛੁੱਟੀਆਂ ਵਿੱਚ ਉਹਦੇ ਭਾਈ ਦੀ ਇੱਕ ਸਾਲੀ ਲਲਿਤਾ ਪੜ੍ਹਾਈ ਮੁਕਾ ਕੇ ਉਹਨਾਂ ਕੋਲ ਆਈ ਸੀ। ਰੰਗਾਨਾਥਨ ਨੇ ਉਸ ਕੁੜੀ ਵੱਲ ਕੋਈ ਧਿਆਨ ਨਹੀਂ ਸੀ ਦਿੱਤਾ। ਸਧਾਰਨ ਕੁੜੀ, ਆਮ ਕੁੜੀਆਂ ਵਰਗੀ। ਕਈ ਵਾਰ ਰੰਗਾਨਾਥਨ ਦੀ ਭਾਬੀ ਨੇ ਜੇ ਕੁਝ ਕਹਿਣਾ ਹੁੰਦਾ, ਉਹ ਆਪ ਆਉਣ ਦੀ ਥਾਂ ਲਲਿਤਾ ਨੂੰ ਭੇਜ ਦਿੰਦੀ। ਉਹ ਫ਼ਿਲਮੀ ਅਖ਼ਬਾਰ-ਰਸਾਲੇ ਵਿੱਚ ਡੁੱਬਿਆ ਬਿਨਾਂ ਵੇਖਿਆਂ ਗੱਲ ਦਾ ਜਵਾਬ ਦੇ ਦਿੰਦਾ। ਕਈ ਵਾਰ ਲਲਿਤਾ ਨੇ ਬਾਜ਼ਾਰੋਂ ਕੁਝ ਲੈਣ ਜਾਣਾ ਹੁੰਦਾ ਤਾਂ ਰੰਗਾਨਾਥਨ ਦਾ ਭਾਈ ਉਹਨੂੰ ਮੱਲੋਂ-ਜ਼ੋਰੀਂ ਨਾਲ ਭੇਜ ਦਿੰਦਾ। ਉਹ ਚੁੱਪ-ਚਾਪ ਨਾਲ ਤੁਰਿਆ ਜਾਂਦਾ ਅਤੇ ਚੁੱਪ-ਚਾਪ ਨਾਲ ਮੁੜਿਆ ਆਉਂਦਾ। ਇੱਕ ਐਤਵਾਰ ਰੰਗਾਨਾਥਨ ਦੀ ਭਾਬੀ ਨੇ ਦੋ ਟਿਕਟਾਂ ਦੇ ਕੇ ਉਹਨੂੰ ਕਿਹਾ ਕਿ ਉਹ ਲਲਿਤਾ ਨੂੰ ਫ਼ਿਲਮ ਵਿਖਾ ਲਿਆਵੇ। ਉਹ ਇੱਥੇ ਆ ਕੇ ਫ਼ਿਲਮ ਨੂੰ ਤਰਸੀ ਪਈ ਸੀ ਤੇ ਰੰਗਾਨਾਥਨ ਦੇ ਭਾਈ ਅਤੇ ਭਰਜਾਈ ਨੂੰ ਵਿਹਲ ਨਹੀਂ ਸੀ। ਉਹਨੂੰ ਕਿਸੇ ਕੁੜੀ ਨਾਲ ਫ਼ਿਲਮ ਦੇਖਣ ਜਾਣਾ ਬੜਾ ਅਜੀਬ ਲੱਗਿਆ, ਪਰ ਫ਼ਿਲਮ ਮਿਸ ਸੁਨੀਤਾ ਦੀ ਸੀ ਅਤੇ ਉਹ ਤਾਂ ਆਪ ਜਾਣ ਦਾ ਪ੍ਰੋਗਰਾਮ ਬਣਾ ਰਿਹਾ ਸੀ ਤੇ ਉਹ ਦੋਵੇਂ ਮਿਸ ਸੁਨੀਤਾ ਦੀ ਫ਼ਿਲਮ ਵੇਖਣ ਚਲੇ ਗਏ। ਮਿਸ ਸੁਨੀਤਾ ਦੀ ਫ਼ਿਲਮ ਅਤੇ ਰੰਗਾਨਾਥਨ ਸਕਰੀਨ ਤੋਂ ਧਿਆਨ ਲਾਂਭੇ ਨਹੀਂ ਸੀ ਕਰ ਰਿਹਾ, ਪਰ ਉਹਨੂੰ ਕਈ ਵਾਰ ਲੱਗਿਆ ਜਿਵੇਂ ਲਲਿਤਾ ਸਕਰੀਨ ਦੀ ਥਾਂ ਉਸ ਵੱਲ ਵੇਖ ਰਹੀ ਹੋਵੇ। ਇੰਟਰਵਲ ਵਿੱਚ ਰੰਗਾਨਾਥਨ ਚੁੱਪ-ਚਾਪ ਆਪਣੀ ਸੀਟ ਉੱਤੇ ਬੈਠਾ ਰਿਹਾ। ਲਲਿਤਾ ਨੇ ਉਹਦਾ ਹੱਥ ਫੜ ਕੇ ਕੋਕਾ-ਕੋਲਾ ਪੀਣ ਲਈ ਕਿਹਾ। ਰੰਗਾਨਾਥਨ ਨੂੰ ਇੱਕ ਅਜੀਬ ਜਿਹਾ ਅਹਿਸਾਸ ਹੋਇਆ ਅਤੇ ਉਹਨੇ ਹੱਥ ਖਿੱਚ ਲਿਆ। ਉਹ ਕੋਕਾ-ਕੋਲਾ ਪੀ ਕੇ ਮੁੜੇ ਤਾਂ ਫ਼ਿਲਮ ਸ਼ੁਰੂ ਹੋ ਚੁੱਕੀ ਸੀ। ਪਿਛਲੇ ਅੱਧ ਵਿੱਚ ਫੇਰ ਕਈ ਵਾਰ ਰੰਗਾਨਾਥਨ ਨੂੰ ਲੱਗਿਆ ਜਿਵੇਂ ਲਲਿਤਾ ਉਸ ਵੱਲ ਹੀ ਵੇਖ ਰਹੀ ਹੋਵੇ। ਉਹਦਾ ਅੱਖ ਮੋੜ ਕੇ ਲਲਿਤਾ ਵੱਲ ਵੇਖਣ ਨੂੰ ਦਿਲ ਕੀਤਾ, ਪਰ ਉਹ ਫ਼ਿਲਮ ਵੇਖਦਾ ਰਿਹਾ। ਸਿਨੇਮੇ ਵਿੱਚੋਂ ਨਿਕਲ ਕੇ ਉਹ ਇੱਕ ਪਾਰਕ ਵਿੱਚ ਜਾ ਬੈਠੇ। ਸੂਰਜ ਮੱਠਾ ਪੈ ਚੁੱਕਿਆ ਸੀ। ਉਹ ਇੱਕ ਸੰਘਣੇ ਬੂਟੇ ਦੀ ਓਟ ਵਿੱਚ ਬੈਠੇ ਸਨ। ਲਲਿਤਾ ਨੇ ਰੰਗਾਨਾਥਨ ਦੇ ਦੋਵੇਂ ਹੱਥ ਘੁੱਟ ਕੇ ਕਿਤੋਂ ਡੂੰਘੀ ਨਿਕਲਦੀ ਆਵਾਜ਼ ਵਿੱਚ ਪੁੱਛਿਆ, "ਰੰਗਾਨਾਥਨ, ਮੈਨੂੰ ਆਇਆਂ ਐਨੇ ਦਿਨ ਹੋ ਗਏ, ਤੂੰ ਅੱਖ ਚੁੱਕ ਕੇ ਵੀ ਨਹੀਂ ਵੇਖਿਆ। ਐਨੀ ਬੇਰੁਖ਼ੀ ਵੀ ਕੀ?"
ਰੰਗਾਨਾਥਨ ਨੇ ਲਲਿਤਾ ਵੱਲ ਵੇਖਿਆ। ਜਿਹੋ ਜਿਹੀ ਘਰੇ ਤੁਰੀ ਫਿਰਦੀ ਉਹਨੇ ਵੇਖੀ ਸੀ, ਉਹ ਉਸ ਤਰ੍ਹਾਂ ਦੀ ਨਹੀਂ ਸੀ। ਉਹਦਾ ਰੰਗ ਪੱਕਾ ਸੀ, ਪਰ ਪੱਕਾ ਕਿੱਥੇ ਸੀ, ਬਿਲਕੁਲ ਸੁਨੀਤਾ ਵਰਗਾ ਸੀ। ਉਹਦੀਆਂ ਅੱਖਾਂ ਉਹ ਆਮ ਵਰਗੀਆਂ ਸਮਝਦਾ ਰਿਹਾ ਸੀ, ਪਰ ਉਹ ਤਾਂ ਸੁਨੀਤਾ ਵਰਗੀਆਂ ਮੋਟੀਆਂ-ਮੋਟੀਆਂ ਸਨ। ਉਹਦਾ ਨੱਕ ਉਹਨੂੰ ਜ਼ਰਾ ਕੁ ਫੈਲਵਾਂ ਲੱਗ ਰਿਹਾ ਸੀ, ਪਰ ਉਹ ਤਾਂ ਸਭ ਸੁਨੀਤਾ ਦੇ ਨੱਕ ਵਰਗਾ ਤਿੱਖਾ ਸੀ। ਉਹਦੇ ਬੁੱਲ੍ਹ, ਉਹਦੀ ਮੁਸਕਾਨ, ਸਭ ਕੁਝ ਸੁਨੀਤਾ ਵਾਂਗ ਹੀ ਤਾਂ ਸੀ। ਲਲਿਤਾ ਰੰਗਾਨਾਥਨ ਦੇ ਹੱਥ ਘੁੱਟ ਕੇ ਜਵਾਬ ਉਡੀਕਦੀ ਚੁੱਪਚਾਪ ਬੈਠੀ ਸੀ। ਰੰਗਾਨਾਥਨ ਦੀਆਂ ਅੱਖਾਂ ਉਹਦੇ ਚਿਹਰੇ ਉੱਤੇ ਲੱਗੀਆਂ ਹੋਈਆਂ ਸਨ। ਉਹਦੇ ਸਾਹਮਣੇ ਜਿਵੇਂ ਮੋਮ ਦੀ ਢੇਰੀ ਹੋਵੇ, ਜਿਸ ਉੱਤੋਂ ਕੁਝ ਪੰਘਰ-ਪੰਘਰ ਕੇ ਹੇਠੋਂ ਨਵੇਂ ਨਕਸ਼ ਨਿਕਲ ਰਹੇ ਹੋਣ। ਰੰਗਾਨਾਥਨ ਦੀਆਂ ਅੱਖਾਂ ਚਮਕ ਉੱਠੀਆਂ ਅਤੇ ਉਹਨੇ ਆਪਣੇ ਹੱਥ ਲਲਿਤਾ ਦੇ ਹੱਥਾਂ ਵਿੱਚੋਂ ਖਿੱਚ ਕੇ ਉਹਦੇ ਹੱਥ ਘੁੱਟ ਲਏ। "ਔਰ ਫਿਰ ਸਾਹਬ ਹਮਾਰਾ ਸ਼ਾਦੀ ਹੋ ਗਿਆ।" ਰੰਗਾਨਾਥਨ ਨੇ ਗੱਲ ਮੁਕਾਈ। ਮੈਂ ਬੁੱਤ ਬਣਿਆ ਉਹਦੇ ਮੂੰਹ ਵੱਲ ਅੱਖਾਂ ਗੱਡੀ ਸੁਣਦਾ ਰਿਹਾ ਸੀ। "ਬਹੁਤ ਖੂਬ, ਰੰਗਾਨਾਥਨ, ਏਕ ਬਾਰ ਫਿਰ ਮੁਬਾਰਕ ਹੋ।" ਮੈਂ ਉਹਨੂੰ ਤੁਰਨ ਲਈ ਕਿਹਾ, "ਚਲੋ ਚਲੇਂ, ਵੋ ਲੋਗ ਆ ਗਏ ਹੋਂਗੇ।" ਮੇਰੀ ਪਤਨੀ ਬਾਹਰ ਰੇਲਿੰਗ ਕੋਲ ਖੜ੍ਹੀ ਸੀ। ਮੈਂ ਉਹਨੂੰ ਰੰਗਾਨਾਥਨ ਨਾਲ ਮਿਲਾਇਆ। ਰੰਗਾਨਾਥਨ ਨੇ ਦੂਰ ਖੜ੍ਹੀ ਦੂਜੇ ਪਾਸੇ ਵੇਖਦੀ ਇੱਕ ਮੁਟਿਆਰ ਵੱਲ ਮੂੰਹ ਕਰਦਿਆਂ ਕਿਹਾ, "ਸਾਹਬ, ਮੈਂ ਆਪਣੀ ਪਤਨੀ ਕੋ ਅਭੀ ਆਪਸੇ ਮਿਲਾਤਾ ਹੂੰ।" ਤੇ ਫਿਰ ਉਹਨੇ ਆਵਾਜ਼ ਦਿੱਤੀ, "ਸੁਨੀਤਾ!" ਸੁਨੀਤਾ ਇੱਧਰ ਆ ਰਹੀ ਸੀ। ਮੈਂ ਮੁਸਕਰਾ ਕੇ ਰੰਗਾਨਾਥਨ ਵੱਲ ਵੇਖਿਆ। ਉਹ ਮੇਰੀ ਗੱਲ ਸਮਝ ਕੇ ਬੋਲਿਆ, "ਸਾਹਬ, ਲਲਿਤਾ ਮੁਝੇ ਸੁਨੀਤਾ ਸੇ ਇਤਨਾ ਮਿਲਤਾ-ਜੁਲਤਾ ਲਗਤਾ ਹੈ, ਮੈਂ ਤੋ ਇਸੇ ਸੁਨੀਤਾ ਹੀ ਕਹਤਾ ਹੂੰ।" ਤੇ ਕੁੜੀ ਸਾਡੇ ਵੱਲ ਆ ਰਹੀ ਸੀ। ਕੁਝ-ਕੁਝ ਪੱਕਾ ਰੰਗ, ਸਧਾਰਨ ਨੈਣ-ਨਕਸ਼, ਬੁੱਲ੍ਹਾਂ ਉੱਤੇ ਮੁਸਕਰਾਹਟ। ਕੁੜੀ ਜੋ ਲਲਿਤਾ ਸੀ, ਪਰ ਜੋ ਸੁਨੀਤਾ ਵੀ ਸੀ।